ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਤੀਹ ਦਸੰਬਰ ਦੋ ਹਜ਼ਾਰ ਚੌਵੀ ਇਸ ਸਾਲ ਦੀ ਸਭ ਤੋਂ ਵੱਡੀ ਮੱਸਿਆ, ਮਤਲਬ ਕਿ ਪੋਸ਼ ਮੱਸਿਆ ਵਾਲੇ ਦਿਨ ਬਣਨਗੇ ਤਿੰਨ ਸੌ ਸਾਲ ਬਾਅਦ ਦੁਰਲੱਭ ਸੰਜੋਗ। ਪੰਜ ਰਾਸ਼ੀਆਂ ਦੀ ਕਿਸਮਤ ਚਮਕੇਗੀ ਤੇ ਕਿਸਮਤ ਦੇ ਸਿਤਾਰੇ ਖੁੱਲ ਜਾਣਗੇ। ਦੋਸਤੋ, ਇਸ ਵਾਰ ਮੱਸਿਆ ਦੀ ਕਾਲੀ ਰਾਤ ਤੇ ਸੂਰਜ ਤੇ ਸ਼ਨੀ ਦਾ ਜੋ ਪਰਿਵਰਤਨ ਹੋਣ ਜਾ ਰਿਹਾ ਹੈ, ਪੰਜ ਰਾਸ਼ੀਆਂ ਦੀ ਜ਼ਿੰਦਗੀ ਦੇ ਵਿੱਚ ਪਰਿਵਰਤਨ ਲਿਆਵੇਗਾ। ਪੰਜ ਰਾਸ਼ੀਆਂ ਦੀ ਕਿਸਮਤ ਚਮਕ ਜਾਵੇਗੀ। ਦੋਸਤੋ, ਜਾਣਦੇ ਹਾਂ ਕਿ ਇਹ ਪੰਜ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੀ ਕਿਸਮਤ ਮੱਸਿਆ ਦੀ ਕਾਲੀ ਰਾਤ ਤੋਂ ਬਾਅਦ ਹੀ ਬਦਲਣ ਵਾਲੀ ਹੈ। ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੇਵੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੋਸ਼ ਮੱਸਿਆ ਵਾਲੇ ਦਿਨ ਸੂਰਜ ਅਤੇ ਸ਼ਨੀ ਪਰਿਵਰਤਨ ਕਰਕੇ ਮਿਲਨ ਕਰ ਰਹੇ ਹਨ, ਜਿਹਦੇ ਵਿੱਚ ਭਗਵਾਨ ਸੂਰਜ ਦੇਵ ਦੀ ਸਾਢ ਸਤੀ ਨਛੱਤਰ ਵਿੱਚ ਗੋਚਰ ਕਰ ਰਹੇ ਹਨ ਤੇ ਸ਼ਨੀ ਦੇਵ ਨਛੱਤਰ ਦੇ ਦੂਸਰੇ ਚਰਨ ਵਿੱਚ ਪ੍ਰਵੇਸ਼ ਕਰਨਗੇ। ਤੇ ਸੂਰਜ ਤੇ ਸ਼ਨੀ ਦੇ ਮਿਲਨ ਤੋਂ ਬਾਅਦ ਜੋ ਪਹਿਲੀ ਰਾਸ਼ੀ ਬਣੇਗੀ ਉਹ ਹੈ ਵ੍ਰਿਸ਼ਕ ਰਾਸ਼ੀ। ਦੋਸਤੋ, ਪੋਸ਼ ਮੱਸਿਆ ਤੇ ਸੂਰਜ ਤੇ ਸ਼ਨੀ ਦਾ ਪਰਿਵਰਤਨ ਕਰਨਾ ਵ੍ਰਿਸ਼ਕ ਰਾਸ਼ੀ ਵਾਲਿਆਂ ਦੇ ਲਈ ਕਾਫੀ ਫਾਇਦੇਮੰਦ ਸਾਬਤ ਹੋਵੇਗਾ। ਇੱਕ ਤਾਂ ਪਰਿਵਾਰ ਦੇ ਨਾਲ ਸਮਾਜ ਦੇ ਵਿੱਚ ਕਾਫੀ ਇੱਜ਼ਤ ਮਿਲੇਗੀ, ਦੂਸਰੇ ਪਾਸੇ ਜੇਕਰ ਲਾਈਫ ਪਾਰਟਨਰ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ ਉਹ ਦੂਰ ਹੋ ਜਾਵੇਗੀ। ਲੰਮੇ ਸਮੇਂ ਤੋਂ ਜੋ ਵਿਦਿਆਰਥੀ ਜਾਂ ਕਿਸੇ ਸਰਕਾਰੀ ਦੇ ਲਈ ਪ੍ਰਤੀਯੋਗਤਾ ਦੀ ਤਿਆਰੀ ਕਰ ਰਹੇ ਹਨ, ਉਹਨਾਂ ਨੂੰ ਜ਼ਰੂਰ ਸਫਲਤਾ ਮਿਲੇਗੀ। ਵਪਾਰ ਵਿੱਚ ਵਾਧਾ ਹੋਵੇਗਾ ਤੇ ਧਨ ਲਾਭ ਹੋਵੇਗਾ। ਕੰਮਕਾਜ ਦੇ ਵਿੱਚ ਜੋ ਤੁਹਾਡੇ ਸਾਥੀ ਹਨ ਉਹਨਾਂ ਨਾਲ ਤੁਹਾਡਾ ਤਾਲਮੇਲ ਕਾਫੀ ਵਧੀਆ ਬਣਿਆ ਰਹੇਗਾ। ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲਾ ਰਹੇਗਾ। ਪੋਸ਼ ਮੱਸਿਆ ਤੇ ਸੂਰਜ ਤੇ ਸ਼ਨੀ ਦਾ ਪਰਿਵਰਤਨ ਵ੍ਰਿਸ਼ਕ ਰਾਸ਼ੀ ਵਾਲਿਆਂ ਦੀ ਕਿਸਮਤ ਦੇ ਚਾਰ ਚੰਦ ਲਗਾਵੇਗਾ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਦੀ ਨੌਕਰੀ ਦੇ ਵਿੱਚ ਉਹਨਾਂ ਦੀ ਨੌਕਰੀ ਵਿੱਚ ਜੇਕਰ ਉਹ ਪਰਿਵਰਤਨ ਚਾਹੁੰਦੇ ਹਨ ਤਾਂ ਨੌਕਰੀ ਬਦਲਣ ਦੇ ਲਈ ਉਹਨਾਂ ਲਈ ਵਧੀਆ ਯੋਗ ਬਣ ਰਿਹਾ ਹੈ। ਇਨਕਮ ਦੇ ਵਿੱਚ ਵਾਧਾ ਹੋਵੇਗਾ, ਧਨ ਕਮਾਉਣ ਦੇ ਨਵੇਂ ਸਰੋਤ ਖੁੱਲਣਗੇ ਤੇ ਸਫਲਤਾ ਵੀ ਜ਼ਰੂਰ ਪ੍ਰਾਪਤ ਹੋਵੇਗੀ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਬਿਜ਼ਨਸ ਦੇ ਵਿੱਚ ਤਰੱਕੀ ਹੋਵੇਗੀ। ਭਗਵਾਨ ਚੰਦਰ ਭਗਵਾਨ ਸੂਰਜ ਦੇ ਬਾਰ੍ਹਵੇਂ ਸਥਾਨ ਤੇ ਹਨ ਤੇ ਜਿਸ ਦੇ ਨਾਲ ਖਰਚਿਆਂ ਦੇ ਮੁਕਾਬਲੇ ਇਨਕਮ ਵਧੇਗੀ ਤੇ ਕਿਸਮਤ ਦਾ ਪੂਰਾ ਸਾਥ ਮਿਲੇਗਾ। ਜੋ ਵੀ ਵਪਾਰੀ ਵਰਗ ਦੇ ਨਾਲ ਜੁੜੇ ਹਨ, ਬਿਜ਼ਨਸ 'ਚ ਕਾਫੀ ਡੀਲ ਮਿਲੇਗੀ ਤੇ ਮਾਰਕੀਟ ਦੇ ਵਿੱਚ ਪ੍ਰਤੀਸ਼ਠਾ ਮਿਲੇਗੀ। ਨਵੀਂ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਵਿੱਚ ਤੁਸੀਂ ਸਫਲ ਹੋਵੋਗੇ। ਤੁਹਾਡੀ ਸਿਹਤ ਵੀ ਕਾਫੀ ਚੰਗੀ ਰਹੇਗੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਦੋ ਹਜ਼ਾਰ ਪੰਜੀ ਦੇ ਵਿੱਚ ਸੌ ਸਾਲ ਦੇ ਬਾਅਦ ਆਰਥਿਕ ਸਥਿਤੀ ਜ਼ਬਰਦਸਤ ਰੂਪ ਦੇ ਨਾਲ ਬਦਲ ਜਾਵੇਗੀ।
ਧਨ ਲਾਭ ਦੇ ਯੋਗ ਬਣਨਗੇ ਤੇ ਜੋ ਵੀ ਤੁਹਾਨੂੰ ਮੁਸ਼ਕਲ ਆ ਰਹੀ ਸੀ ਉਹ ਹੁਣ ਠੀਕ ਹੋ ਜਾਵੇਗੀ। ਰਿਸ਼ਤਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਰਹੇਗੀ। ਤੁਹਾਡਾ ਜੀਵਨ ਪਹਿਲਾਂ ਨਾਲੋਂ ਖੁਸ਼ਹਾਲ ਬਣੇਗਾ। ਤਰੱਕੀ ਦੇ ਨਵੇਂ-ਨਵੇਂ ਰਸਤੇ ਖੁੱਲਣਗੇ। ਜਿਹੜੇ ਕੰਮ ਨੂੰ ਤੁਸੀਂ ਹੱਥ ਪਾਓਗੇ, ਉਸੇ ਹੀ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਉਪਾਅ ਦੱਸਿਆ ਹੈ ਕਿ ਪੋਸ਼ ਮੱਸਿਆ ਵਾਲੇ ਦਿਨ ਆਪਣੇ ਪਿੱਤਰਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਵਰਤ ਰੱਖੋ ਅਤੇ ਕਿਸੇ ਵੀ ਗਰੀਬ ਨੂੰ ਦਾਨ ਜ਼ਰੂਰ ਦਿਓ। ਸ਼ਾਮ ਨੂੰ ਪਿੱਪਲ ਦੇ ਰੁੱਖ ਹੇਠਾਂ ਦੀਵਾ ਜਗਾ ਕੇ ਆਪਣੇ ਪਿੱਤਰ ਦੇਵਤਾ ਦਾ ਸਮਰਨ ਕਰੋ। ਇਸ ਵਿੱਚ ਕੁੰਡਲੀ ਜਾਂ ਰਾਸ਼ੀ ਵਿੱਚ ਜੇਕਰ ਤੁਹਾਡਾ ਪਿੱਤਰ ਦੋਸ਼ ਚੱਲ ਰਿਹਾ ਹੈ ਤਾਂ ਤੁਸੀਂ ਉਸ ਤੋਂ ਛੁਟਕਾਰਾ ਪਾ ਲਓਗੇ, ਤਾਂ ਜੀਵਨ 'ਚ ਸਾਰੇ ਪਾਸੇ ਤੁਹਾਨੂੰ ਤਰੱਕੀ ਪ੍ਰਾਪਤ ਹੋਵੇਗੀ। ਦੋਸਤੋ, ਹੁਣ ਜਾਣਦੇ ਹਾਂ ਪੋਸ਼ ਮੱਸਿਆ ਤੋਂ ਪੋਸ਼ ਮੱਸਿਆ ਤੋਂ ਬਾਅਦ ਜੋ ਅਗਲੀ ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ, ਉਹਦੇ ਬਾਰੇ। ਪਹਿਲਾਂ ਗੱਲ ਇੱਕ ਜ਼ਰੂਰੀ ਦੱਸਾਂਗੇ ਕਿ ਤੁਸੀਂ ਜ਼ਿੰਦਗੀ 'ਚ ਅਜਿਹੇ ਲੋਕਾਂ ਨੂੰ ਮਿਲੋਗੇ ਜੋ ਬਹੁਤ ਹੀ ਮਿਹਨਤ ਕਰਦੇ ਹਨ। ਕੁਝ ਲੋਕ ਐਵੇਂ ਦੇ ਮਿਲੇ ਹੋਣਗੇ ਜੋ ਬਹੁਤ ਹੀ ਘੱਟ ਮਿਹਨਤ ਕਰਕੇ ਬਹੁਤ ਅੱਗੇ ਪਹੁੰਚ ਜਾਂਦੇ ਹਨ ਤੇ ਕੁਝ ਲੋਕ ਐਵੇਂ ਦੇ ਮਿਲੇ ਹੋਣਗੇ ਜੋ ਪੂਰੀ ਜ਼ਿੰਦਗੀ ਮਿਹਨਤ ਕਰਦੇ ਹਨ ਪਰ ਫਿਰ ਵੀ ਉਹ ਪਿੱਛੇ ਰਹਿ ਜਾਂਦੇ ਹਨ। ਉਹਨਾਂ ਦਾ ਜੀਵਨ ਗਰੀਬੀ 'ਚ ਨਿਕਲ ਜਾਂਦਾ ਹੈ। ਦੋਸਤੋ, ਇਹ ਗ੍ਰਹਿਾਂ ਦਾ ਖੇਲ ਹੁੰਦਾ ਹੈ। ਗੱਲ ਕਰਦੇ ਹਾਂ ਹੁਣ ਅਗਲੀ ਰਾਸ਼ੀ ਦੀ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪੋਸ਼ ਮੱਸਿਆ ਤੋਂ ਬਾਅਦ ਤੁਹਾਡੇ ਕੈਰੀਅਰ ਦੇ ਵਿੱਚ ਲਾਭ ਮਿਲੇਗਾ, ਰੁਜ਼ਗਾਰ ਵਿੱਚ ਚੰਗੇ ਅਵਸਰ ਪ੍ਰਾਪਤ ਹੋਣਗੇ ਤੇ ਜੋ ਵਿਅਕਤੀ ਨੌਕਰੀ ਕਰਦੇ ਹਨ ਉਹਨਾਂ ਨੂੰ ਸਫਲਤਾ ਦੇ ਨਾਲ-ਨਾਲ ਮਾਨ ਸਨਮਾਨ ਵੀ ਮਿਲੇਗਾ। ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਕੰਮ ਕਰੋਗੇ ਤੇ ਪ੍ਰੇਮ ਸੰਬੰਧ ਵਧੀਆ ਰਹਿਣਗੇ। ਕੋਰਟ ਕਚਹਿਰੀ ਦੇ ਮਾਮਲਿਆਂ ਦੇ ਵਿੱਚ ਰਾਹਤ ਮਿਲੇਗੀ। ਭਗਵਾਨ ਸ਼ਨੀ ਅਤੇ ਸੂਰਜ ਦੇਵ ਦੀ ਕਿਰਪਾ ਦੇ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਪਿਛਲੇ ਲੰਮੇ ਸਮੇਂ ਤੋਂ ਸ਼ਨੀ ਦੀ ਸਾੜ ਸਤੀ ਚੱਲ ਰਹੀ ਸੀ, ਜਿਸ ਕਾਰਨ ਵਪਾਰ ਵਿੱਚ ਨੁਕਸਾਨ ਵੀ ਹੋ ਰਿਹਾ ਸੀ। ਇਸ ਵਾਰ ਪਰਿਵਰਤਨ ਹੋਣ ਜਾ ਰਿਹਾ ਹੈ। ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਤੁਹਾਡੀ ਯਾਤਰਾ ਦੇ ਵੀ ਯੋਗ ਹਨ। ਮਾਨ ਸਨਮਾਨ ਵੀ ਵਧੇਗਾ, ਵਪਾਰ ਵਿੱਚ ਵਾਧਾ ਹੋਵੇਗਾ, ਧਨ ਵਿੱਚ ਵਾਧਾ ਹੋਵੇਗਾ, ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਹਾਡੇ ਲਈ ਉਪਾਅ ਹੈ ਜੀ, ਤਾਂਬੇ ਦੇ ਬਰਤਨ ਦੇ ਵਿੱਚ ਭਗਵਾਨ ਸੂਰਜ ਦੇਵ ਜੀ ਨੂੰ ਸ਼ੁੱਧ ਜਲ ਚੜਾਓ, ਉਸ ਦੇ ਵਿੱਚ ਲਾਲ ਚੰਦਨ ਤੇ ਲਾਲ ਰੰਗ ਦੇ ਫੁੱਲ ਪਾ ਕੇ ਚੜਾਓ। ਨਾਲ ਹੀ ਸੂਰਜ ਚਾਲੀਸਾ ਦਾ ਪਾਠ ਕਰੋ। ਇਸ ਦੇ ਨਾਲ ਸ਼ਨੀ ਦੇਵ ਤੁਹਾਡੀ ਕੁੰਡਲੀ ਦੇ ਵਿੱਚ ਮਜ਼ਬੂਤ ਸਥਿਤੀ ਦੇ ਨਾਲ ਆਉਣਗੇ ਤੇ ਕਿਸਮਤ ਤੁਹਾਡਾ ਪੂਰਾ ਸਾਥ ਦੇਵੇਗੀ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸ਼ਨੀ ਦੇਵ ਦਾ ਪਰਿਵਰਤਨ ਕਰਨਾ ਧਨ ਦੇ ਨਾਲ ਤੁਹਾਡੇ ਜੀਵਨ ਨੂੰ ਭਰ ਦੇਣਾ ਹੈ ਅਤੇ ਤੁਹਾਡੀ ਜ਼ਿੰਦਗੀ ਹੁਣ ਖੁਸ਼ਹਾਲੀ ਭਰਿਆ ਜੀਵਨ ਬਤੀਤ ਕਰੇਗੀ। ਮਨਪਸੰਦ ਪਾਰਟਨਰ ਤੁਹਾਨੂੰ ਪ੍ਰਾਪਤ ਹੋਵੇਗਾ ਤੇ ਉਸ ਪਾਰਟਨਰ ਦੇ ਨਾਲ ਤੁਸੀਂ ਵਿਆਹ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਵੀ ਹੋ ਜਾਵੇਗਾ। ਤੁਹਾਨੂੰ ਤੁਹਾਡੀ ਮਨਪਸੰਦ ਹਰ ਇੱਕ ਚੀਜ਼ ਮਿਲ ਜਾਵੇਗੀ। ਤੁਹਾਡੀ ਆਰਥਿਕ ਸਥਿਤੀ ਵੀ ਪਹਿਲੇ ਨਾਲੋਂ ਬਿਹਤਰ ਹੋ ਜਾਵੇਗੀ, ਧਨ ਲਾਭ ਹੋਏਗਾ।
ਲਵ ਲਾਈਫ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵਧੀਆ ਹੋਵੇਗੀ। ਤੁਹਾਡੇ ਸਾਥੀ ਨਾਲ ਵਧੀਆ ਸੰਬੰਧ ਬਣੇ ਰਹਿਣਗੇ। ਘਰ ਦੇ ਵਿੱਚ ਧਨ ਦੀ ਬਰਕਤ ਬਣੀ ਰਹੇਗੀ। ਤੁਹਾਡੇ ਲਈ ਉਪਾਅ ਹੈ ਕਿ ਇਸ਼ਨਾਨ ਧਿਆਨ ਦੇ ਨਾਲ ਭਗਵਾਨ ਸ਼੍ਰੀ ਹਰੀ ਕ੍ਰਿਸ਼ਨ ਜੀ ਦੀ ਪੂਜਾ ਕਰੋ ਅਤੇ ਗੀਤਾ ਦਾ ਪਾਠ ਕਰੋ। ਇਸ ਦਿਨ ਸ਼ਿਵਲਿੰਗ ਅਭਿਸ਼ੇਕ ਕਰਨਾ ਵੀ ਸ਼੍ਰੇਸ਼ਠ ਮੰਨਿਆ ਜਾਂਦਾ ਹੈ। ਪਿੱਤਰਾਂ ਤੋਂ ਛੁਟਕਾਰਾ ਮਿਲਦਾ ਹੈ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹਨਾਂ ਰਾਸ਼ੀਆਂ ਦੇ ਨਾਲ ਇਹ ਪੋਸ਼ ਮੱਸਿਆ ਕਾਫੀ ਲਾਭਕਾਰੀ ਤੁਹਾਡੇ ਲਈ ਰਹੇਗੀ। ਸਿਹਤ ਦੇ ਵਿੱਚ ਵੀ ਸੁਧਾਰ ਹੋਏਗਾ। ਸੰਪਤੀ ਨੂੰ ਲੈ ਕੇ ਜੇਕਰ ਕੋਈ ਵੀ ਪਰੇਸ਼ਾਨੀ ਸੀ ਤਾਂ ਉਹ ਹੁਣ ਦੂਰ ਹੋ ਜਾਵੇਗੀ। ਨੌਕਰੀ ਕਰਨ ਵਾਲੇ ਲੋਕਾਂ ਨੂੰ ਪ੍ਰਮੋਸ਼ਨ ਮਿਲੇਗੀ। ਤੁਹਾਡੇ ਅਧਿਕਾਰੀ ਤੁਹਾਡੇ ਕੰਮ ਤੋਂ ਕਾਫੀ ਪ੍ਰਸੰਨ ਹੋਣਗੇ। ਜਿਨ੍ਹਾਂ ਦੇ ਵਿਆਹ ਦੇ ਯੋਗ ਬਣ ਰਹੇ ਹਨ, ਉਹਨਾਂ ਦਾ ਵਿਆਹ ਵੀ ਹੋ ਜਾਏਗਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਹਰ ਜਗ੍ਹਾ ਤੋਂ ਤੁਹਾਡੀਆਂ ਅਧੂਰੀਆਂ ਇੱਛਾਵਾਂ ਜਿਹੜੀਆਂ ਹਨ, ਉਹ ਪੂਰੀਆਂ ਹੋ ਜਾਣਗੀਆਂ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕਿਸਮਤ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਧਨ ਲਾਭ ਹੋਵੇਗਾ, ਨਾਲ ਹੀ ਧਨ ਦੀ ਬਚਤ ਵੀ ਹੋਵੇਗੀ ਤੇ ਸਮਾਂ ਤੁਹਾਡੇ ਪੱਖ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਖਰਚਿਆਂ ਦੇ ਵਿੱਚ ਕਟੌਤੀ ਹੋਵੇਗੀ ਤੇ ਤੇ ਇਨਕਮ ਦੇ ਵਿੱਚ ਵੀ ਵਾਧਾ ਹੋਵੇਗਾ। ਤੁਹਾਡੇ ਲਈ ਉਪਾਅ ਹੈ ਕਿ ਇਸ ਦਿਨ ਪਿੱਪਲ ਦੇ ਰੁੱਖ ਦੀ ਪੂਜਾ ਕਰਕੇ ਤੁਲਸੀ ਦੇ ਪੌਦੇ ਦੀ ਪਰਿਕਰਮਾ ਕਰੋ। ਇਸ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਪ੍ਰਸੰਨ ਹੋਣਗੇ ਤੇ ਤੁਹਾਡੇ ਪਿੱਤਰ ਦੋਸ਼ ਚੱਲ ਰਿਹਾ ਹੈ ਜਾਂ ਕਾਲ ਸਰਪ ਯੋਗ ਚੱਲ ਰਿਹਾ ਹੈ ਤਾਂ ਉਹਨਾਂ ਨੂੰ ਪੋਸ਼ ਮੱਸਿਆ ਦਾ ਵਰਤ ਰੱਖਣਾ ਚਾਹੀਦਾ ਹੈ। ਇਹ ਦੋਸ਼ ਹਟ ਜਾਵੇਗਾ ਤੇ ਧਨ ਦੀ ਪ੍ਰਾਪਤੀ ਹੋਵੇਗੀ। ਹੋਰ ਵੀ ਜੋ ਪਰੇਸ਼ਾਨੀਆਂ ਹਨ, ਉਹ ਜੀਵਨ ਦੇ ਵਿੱਚੋਂ ਉਹ ਖਤਮ ਹੋ ਜਾਣਗੀਆਂ। ਦੋਸਤੋ, ਇਹ ਸੀ ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੀ ਪੋਸ਼ ਮੱਸਿਆ ਤੇ ਕਿਸਮਤ ਬਦਲਣ ਵਾਲੀ ਹੈ ਅਤੇ ਜਿਨ੍ਹਾਂ ਦੇ ਦਿਨ ਹੁਣ ਚੰਗੇ ਆਉਣ ਵਾਲੇ ਹਨ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।